ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਗੋਦ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਇਸ ਨਗਰ ਤੇ ਸੱਚੇ ਪਾਤਸ਼ਾਹ ਜੀ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਬੜੀ ਅਪਾਰ ਕਿਰਪਾ ਕੀਤੀ ਹੈ। ਸਾਡੇ ਵੱਡੇ ਵੀਰ ਸਰਦਾਰ ਪ੍ਰੀਤਮ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਸਾਰੇ ਹੀ ਨਗਰ ਨੇ ਔਰ ਮੌੜ ਨੌਬਾਦ, ਚੀਦਾ ਪਿੰਡ ਸਾਰਿਆਂ ਨੇ ਬੜਾ ਅਦਬ ਸਤਿਕਾਰ ਦਿੱਤਾ ਹੈ। ਉਹਨਾਂ ਨੂੰ ਬਲਾਕ ਸੰਮਤੀ ਦੇ ਮੈਂਬਰ ਬਣਾਇਆ। ਸੱਚੇ ਪਾਤਸ਼ਾਹ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਤੇ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਇੱਕ ਵੋਟ ਪਾ ਕੇ ਤੁਸੀਂ ਬਾਈ ਜੀ ਦੇ ਸਿਰ ਤੇ ਹੱਥ ਰੱਖਿਆ। ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਅਪਾਰ ਕਿਰਪਾ ਕੀਤੀ ਹੈ ਤੇ ਸਾਰੇ ਨਗਰ ਨੂੰ ਤੁਹਾਨੂੰ ਲੱਖ ਲੱਖ ਵਧਾਈ ਹੈ, ਕਿਉਂਕਿ ਇਹ ਜਿਹੜਾ ਵੀ ਕਾਰਜ ਹੈ, ਇਹ ਸਾਰੇ ਨਗਰ ਦੇ ਨਾਲ ਹੀ ਹੁੰਦਾ ਹੈ। ਜੇ ਆਪਣਾ ਨਗਰ ਦੇ ਵਿੱਚ ਪਿਆਰ ਹੈ ਤਾਂ ਹੀ ਇਹ ਜਿਹੜੇ ਅਹੁਦੇ ਆ ਮਿਲਦੇ ਆ। ਸਭ ਤੋਂ ਵੱਡਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਜਿਹੜਾ ਲੱਗਦਾ ਹੈ, ਉਹਨਾਂ ਨੂੰ, ਉਹਨਾਂ ਦੀ ਗੱਲ ਮੰਨਦਾ ਹੈ ਤੇ ਤਾਂ ਹੀ ਕਿਰਪਾ ਹੁੰਦੀ ਹੈ। ਕਿਉਂਕਿ ਬਹੁਤ ਸਾਰੇ ਜਿਹੜੀਆਂ ਸਾਡੇ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੇ ਭੀੜਾਂ ਆਈਆਂ, ਗਲਤੀਆਂ ਹੁੰਦੀਆਂ ਜਦੋਂ ਬੰਦਾ ਤੁਰਦਾ ਹੈ, ਕੰਮ ਕਰਦਾ ਹੈ, ਪਰ ਇੰਨਾ ਕੁ ਬਦਨਾਮ ਕਰਤਾ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਜੇ ਅਸੀਂ ਕਹਿ ਦਈਏ ਵੀ ਇੱਕ ਝੂਠ ਦਾ 100 ਝੂਠ ਬਣਾ ਕੇ ਉਹਨੂੰ ਲੋਕਾਂ ਅੱਗੇ ਪੇਸ਼ ਕੀਤਾ ਸੋਸ਼ਲ ਮੀਡੀਆ ਨੇ, ਹੋਰ ਸਾਰਿਆਂ ਦੇ ਜਿਹੜਾ ਦਿੱਲੀ ਵਾਲਿਆਂ ਨੇ ਸਾਨੂੰ ਬਦਨਾਮ ਕੀਤਾ ਖੇਤਰੀ ਪਾਰਟੀ ਨੂੰ। ਪਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਇਸ ਤਰ੍ਹਾਂ ਦੀ ਪਾਰਟੀ ਹੈ ਜਿਸ ਦਾ 100 ਸਾਲ ਤੋਂ ਵੀ ਉੱਪਰ ਦਾ ਇਤਿਹਾਸ ਹੈ। ਇੱਕ ਇੱਕ ਜ਼ਮੀਨ ਦਾ ਜੋ ਟੁਕੜਾ, ਮੈਂ ਕਹਾਂ ਸਿਰ ਦੇ ਕੇ ਇੱਥੋਂ ਤੱਕ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਈ ਹੈ। ਬਹੁਤ ਸਾਰੇ ਜਿਹੜੇ ਕਾਰਜ ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਹੈ। ਤੁਸੀਂ ਕਿਤੇ ਵੀ ਧਾਰਮਿਕ ਸਥਾਨ ਤੇ ਜਾਓ, ਅਸੀਂ ਜੇ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਅਨੰਦਪੁਰ ਸਾਹਿਬ ਵਿਰਾਸਤ ਖਾਲਸਾ, ਜਿਹੜੇ ਵੀ ਧਾਰਮਿਕ ਸਥਾਨ ਜਿੰਨੇ ਵੀ ਬਣੇ ਆ, ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਯੋਗਦਾਨ ਹੈ। ਤੁਸੀਂ ਫਤਿਹਗੜ੍ਹ ਸਾਹਿਬ ਜਾ ਵੜੋ, ਚੱਪੜਚਿੜੀ ਜਾ ਵੜੋ, ਕੋਪਰਹੀੜੇ ਜਾ ਵੜੋ, ਕੱਥੂ ਨੰਗਲ, ਕਿਤੇ ਵੀ ਜਾਓ ਤੇ ਸ਼੍ਰੋਮਣੀ ਅਕਾਲੀ ਦਲ ਨੇ ਯਾਦਗਾਰਾਂ ਬਣਾਈਆਂ।
ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ। ਸਿੱਖ ਧਰਮ ਦਾ ਬਹੁਤ ਵੱਡਾ ਅਦਭੁਤ ਸਤਿਕਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਅੱਗੇ ਰੱਖਦਾ ਹੈ, ਕਿਉਂਕਿ ਸਿੱਖਾਂ ਦੀ ਜਿਹੜੀ ਪਾਰਟੀ ਹੈ, ਆਪਾਂ ਪਹਿਲਾਂ ਬਜ਼ੁਰਗ ਕਹਿੰਦੇ ਨੇ ਪੰਥ, ਇਹ ਪੰਥ ਹੈ, ਕਿਉਂਕਿ ਸਾਰੇ ਹੀ ਆਪਣੇ ਆਪ ਦੀ ਪਾਰਟੀ ਹੈ, ਆਪਣੇ ਹੱਥਾਂ 'ਚ ਆਪਣੇ ਲਹੂ ਨਾਲ ਸਿੰਜੀ ਹੋਈ ਪਾਰਟੀ ਹੈ। ਇਹਦਾ ਜਿਹੜਾ ਮੁੜ ਜਿਹੜਾ 9 ਸਾਲ ਬਾਅਦ ਜਿਹੜਾ ਇਹ ਸਾਨੂੰ ਜਿਹੜਾ ਇਹ ਬਲ ਮਿਲਿਆ, ਜਿਹੜਾ ਝੂਠ ਜਿਹੜਾ ਸੀਗਾ ਬਦਲਾਅ ਜਿਹੜੇ ਲੋਕਾਂ ਨੇ ਬੜਾ ਝੂਠ ਮਾਰ ਕੇ ਸਰਕਾਰਾਂ ਬਣਾਈਆਂ ਗਈਆਂ ਔਰ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਇਸ ਤਰ੍ਹਾਂ ਦੇ ਕੰਮ ਵੀ ਨਸ਼ੇ ਬੰਦ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਹੋਇਆ ਕੁਛ ਨਹੀਂ। ਲੋਕਾਂ ਨੂੰ ਸਮਝ ਪੈ ਗਈ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜਾ ਪੰਜਾਬ ਦੇ ਹਿੱਤਾਂ ਲਈ, ਗਰੀਬਾਂ ਲਈ, ਮਜ਼ਲੂਮਾਂ ਲਈ ਲੜ ਸਕਦਾ ਹੈ, ਖੜ ਸਕਦਾ ਹੈ। ਬਾਕੀ ਪਾਰਟੀਆਂ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਸਨ ਤੇ ਦਿੱਲੀੋਂ ਉਹਨਾਂ ਨੇ ਲੁੱਟ ਕੇ ਲਿਜਾਣਾ ਅਕਾਲੀ ਪੰਥ, ਤੋਂ ਸਾਨੂੰ ਸੋਚਣਾ ਚਾਹੀਦਾ ਹੈ, ਜਿਹੜਾ ਅੱਗੇ ਵੀ ਹੈ ਸਾਡੇ ਇਸ ਹਲਕੇ ਦੇ ਜਿਹੜੇ ਮੁੱਖ ਸੇਵਾਦਾਰ ਜਥੇਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ, ਉਹਨਾਂ ਦੀ ਬਦੌਲਤ ਇਹ ਸਭ ਕੁਝ ਹੈ, ਕਿਉਂਕਿ ਜੇ ਸਾਡਾ ਜਰਨੈਲ ਹੀ ਤਕੜਾ ਹੋਵੇ, ਅੱਗੇ ਲੱਗ ਕੇ ਮੋਹਰੀ ਲੱਗ ਕੇ ਉਹ ਸਾਰੇ ਜਿਹੜੀਆਂ ਸਾਡੀਆਂ ਦੁੱਖ ਤਕਲੀਫਾਂ ਸੁਣੇ, ਤਾਂ ਹੀ ਇਹ ਕੁਝ ਹੁੰਦਾ ਹੈ। ਇਹ ਸਿਹਰਾ ਉਹਨਾਂ ਦੇ ਸਿਰ ਔਰ ਸਾਡੇ ਇਸ ਨਗਰ ਦੇ ਸਰਦਾਰ ਸੁਖਚਰਨ ਸਿੰਘ ਜੀ, ਸਾਬਕਾ ਚੇਅਰਮੈਨ ਸਾਹਿਬ, ਔਰ ਹਰਮੇਲ ਸਿੰਘ ਜੀ ਮੌੜ ਸਾਹਿਬ, ਕੁਲਜੀਤ ਸਿੰਘ ਜੀ ਚੀਤਾ ਸਾਹਿਬ ਬੈਠੇ ਆ, ਸਾਰਿਆਂ ਦੀ ਮਿਹਨਤ ਸਦਕਾ ਇਹ ਜਿਹੜਾ ਕਾਰਜ ਹੋਇਆ। ਸਰਦਾਰ ਬੋਹੜ ਸਿੰਘ ਨੂੰ ਤੁਸੀਂ ਸਰਦਾਰ ਪ੍ਰੀਤਮ ਸਿੰਘ ਨੂੰ ਬਣਾਇਆ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਬੇਨਤੀ ਵੀ ਕਰਦਾ ਹਾਂ, ਕਿਉਂਕਿ ਇਹ ਸ਼ਹੀਦੀ ਹਫ਼ਤਾ, ਸ਼ਹੀਦੀ ਦਿਹਾੜੇ ਜਿਹੜੇ ਚੱਲ ਰਹੇ ਆ ਸਾਹਿਬਜ਼ਾਦਿਆਂ ਦੇ, ਤੁਸੀਂ ਪਹਿਲਾਂ ਕਥਾ ਵਿਚਾਰਾ ਮਾਸਟਰ ਜੀ ਚਰਨ ਸਿੰਘ ਤੋਂ ਸੁਣ ਕੇ ਹਟੇ ਆ, ਕਿਉਂਕਿ ਸਾਡੇ ਲਈ ਸਿੱਖੀ ਦੇ ਵਿੱਚ ਸਭ ਤੋਂ ਪੀੜਾ ਦੇ ਦਿਨ, ਸਭ ਤੋਂ ਦੁਖਦਾਈ ਦਿਨ ਜਿਹੜੇ ਇਹ ਚੱਲ ਰਹੇ ਆ। ਇਹਨਾਂ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਸਾਰਾ ਹੀ ਜਿਹੜਾ ਸਰਬੰਸ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਲਈ ਵਾਰਿਆ, ਸਾਡੀ ਸਰਦਾਰੀ ਲਈ ਵਾਰਿਆ, ਪੱਗ ਲਈ ਵਾਰਿਆ। ਸਾਨੂੰ ਇਸ ਗੱਲ ਤੇ ਪਹਿਰਾ ਦੇਣਾ ਚਾਹੀਦਾ ਹੈ। ਸਾਨੂੰ ਉਹਨਾਂ ਦੀ ਯਾਦ ਵਿੱਚ ਜਿਹੜਾ ਵੀ ਕੁਝ ਅਸੀਂ ਘਰਾਂ ਦੇ ਵਿੱਚ ਕਰਦੇ ਹਾਂ, ਬੱਚਿਆਂ ਲਈ, ਪਰਿਵਾਰਾਂ ਲਈ, ਸਾਨੂੰ ਉਹਨਾਂ ਤੋਂ ਸੇਧ ਲੈ ਕੇ, ਸਾਨੂੰ ਨਸ਼ੇ ਤਿਆਗ ਕੇ, ਬੱਚਿਆਂ ਦੇ ਦਸਤਾਰਾਂ ਸਜਾ ਕੇ, ਬੱਚਿਆਂ ਨੂੰ ਗੁਰਬਾਣੀ ਵਾਲੇ ਪਾਸੇ ਲਾ ਕੇ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਸਾਨੂੰ ਅੱਗੇ ਤੁਰਨਾ ਚਾਹੀਦਾ, ਜੀਵਨ ਬਤੀਤ ਕਰਨਾ ਚਾਹੀਦਾ।
ਔਰ ਮੈਂ ਸਮਝੂੰਗਾ ਕਿ ਜਿਹੜੇ ਆਹ ਦਿਨ ਹੈ, ਜੇ ਅਸੀਂ ਕੋਈ ਜਾ ਸਕਦਾ ਹੋਇਆ, ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਜ਼ਰੂਰ ਲੈ ਕੇ ਜਾਓ, ਕਿਉਂਕਿ ਉੱਥੋਂ ਅਥਾਹ ਐਨਰਜੀ ਮਿਲਦੀ ਹੈ ਇਸ ਪਾਸੇ ਵੱਲ ਤੁਰਨ ਲਈ, ਗੁਰਬਾਣੀ ਦੇ ਲੜ ਲੱਗਣ ਲਈ। ਕਿਉਂਕਿ ਗੁਰੂ ਸਾਹਿਬ ਨੇ ਐਡਾ ਵੱਡਾ ਇਤਿਹਾਸ ਦੁਨੀਆ ਦੇ ਵਿੱਚ, ਤੁਸੀਂ ਕਿਸੇ ਧਰਮ ਦੇ ਵਿੱਚ ਝਾਤ ਮਾਰ ਕੇ ਦੇਖ ਲਓ, ਇਹ ਕਿਤੇ ਵੀ ਨਹੀਂ ਹੋਇਆ। ਕਿਸੇ ਧਰਮ ਦੇ ਕਿਸੇ ਪੈਗੰਬਰ ਨੇ, ਕਿਸੇ ਪੀਰ ਨੇ ਆਪ ਦੀ ਜਿਹੜੀ ਸਾਰਾ ਸਰਬੰਸ ਵਾਰਿਆ ਹੋਵੇ ਤੇ ਆਪਣੇ ਧਰਮ ਲਈ ਕੀਤਾ ਹੋਵੇ। ਅਸੀਂ ਹੁਣ ਜਿਹੜੇ ਆਹ ਦਿਨ ਚੱਲ ਰਹੇ ਆ, ਇਹ ਤੁਸੀਂ ਦੇਖ ਲਓ ਵੀ ਅਸੀਂ ਕਿਤੇ ਟੂਟੀ ਤੋਂ ਪਾਣੀ ਹੱਥ ਧੋਂਦੇ ਆ ਤੇ ਤਾਂ ਵੀ ਸਾਨੂੰ ਠੰਡਾ ਲੱਗਦਾ। ਤੇ ਉਹਨਾਂ ਦੇ ਜਿਹੜੇ ਜਿਗਰੇ ਦੇਖ ਲਓ, ਉਹ ਨਦੀਆਂ ਦੇ ਵਿੱਚ ਦੀ, ਜੰਮੀਆਂ ਜਿਹੜੀਆਂ ਬਰਫ਼ ਦੀਆਂ, ਉਹਨਾਂ ਦੇ ਵਿੱਚ ਦੀ ਲੰਘ ਕੇ, ਸਰਸਾ ਨਦੀ ਦੇ ਵਿੱਚ ਦੀ ਨੰਗੇ ਪੈਰੀਂ, ਔਰ ਠੰਡੇ ਬੁਰਜ ਦੇ ਵਿੱਚ ਤੁਸੀਂ ਕਿੰਨੀਆਂ ਹਵਾਵਾਂ ਦੀ, ਇੱਕ ਵਾਰੀ ਆਪਦੇ ਦਿਲਾਂ ਤੇ ਲਾ ਕੇ ਸੋਚ ਕੇ ਦੇਖੋ ਵੀ ਉਹਨਾਂ ਨਾਲ ਕਿਸ ਤਰ੍ਹਾਂ ਦੀ ਬੀਤਦੀ ਹੋਊਗੀ, ਪਰ ਉਹਨਾਂ ਨੇ ਈਨ ਨਹੀਂ ਮੰਨੀ। ਤੇ ਅਸੀਂ ਅੱਜ ਦੇਖ ਲਓ ਕਿੱਧਰਲੇ ਪਾਸੇ ਤੁਰੇ ਆਂ। ਅਸੀਂ ਮਾੜੀ ਜਿਹੀ ਗੱਲ ਤੇ ਅਸੀਂ ਧਰਮ ਪਰਿਵਰਤਨ ਕਰ ਲੈਂਦੇ ਹਾਂ। ਮਾੜੀ ਜਿਹੀ ਤਕਲੀਫ ਘਰੇ ਆਉਂਦੀ ਹੈ, ਕਿਸੇ ਦਾ ਆਰਥਿਕ ਪੱਧਰ ਮਾੜਾ ਜਿਹਾ ਵੀ ਹੁੰਦਾ, ਉਹ ਚੱਕ ਕੇ ਆਪਾਂ ਕਿਸੇ ਮੜ੍ਹੀਆਂ ਮਸਾਣੀਆਂ, ਕਿਤੇ ਅਸੀਂ ਹੋਰ ਬਾਬਿਆਂ ਕੋਲੇ ਪੂਜਣ ਲਈ ਤੁਰ ਜਾਂਦੇ ਹਾਂ। ਇਹ ਸਾਡਾ ਬਹੁਤ ਵੱਡਾ ਇਤਿਹਾਸ ਹੈ, ਸਾਨੂੰ ਭੁਲਾਉਣਾ ਨਹੀਂ ਚਾਹੀਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਤੁਸੀਂ ਇੱਕ ਵਾਰੀ ਜੀਵਨ ਨਿਭਾ ਕਰਕੇ ਦੇਖੋ, ਇਕੱਲਾ ਜਪਜੀ ਸਾਹਿਬ ਦਾ ਹੀ ਪਾਠ ਕਰਕੇ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਕੇ, ਆਪਣੇ ਪਰਿਵਾਰ ਨੂੰ ਪੜ੍ਹਾ ਕੇ ਦੇਖੋ, ਕਿੰਨਾ ਰਸ ਹੈ, ਕਿੰਨਾ ਆਨੰਦ ਹੈ, ਜੀਵਨ ਤੁਹਾਡਾ ਸ਼ਾਂਤ ਹੋ ਜਾਊਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਅਥਾਹ ਸ਼ਕਤੀ, ਕਿਸੇ ਪੀਰ ਪੈਗੰਬਰ, ਕਿਸੇ ਤੁਹਾਡੇ ਮੜ੍ਹੀਆਂ ਮਸਾਣੀਆਂ ਇਹਦੇ ਬਰਾਬਰ ਨਹੀਂ ਹਨ। ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਕਤੀ ਹੈ ਅਥਾਹ। ਤੁਸੀਂ ਅਰਦਾਸ ਹੋਈ ਹੈ, ਅਰਦਾਸ ਆਪਾਂ ਕਰੀਏ, ਕਰਦੇ ਹਾਂ, ਕਿਤੇ ਸੱਚੇ ਮਨ ਨਾਲ ਆਪਾਂ ਧਿਆਈਏ, ਅਰਦਾਸ ਕਰੀਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ, ਤੇ ਸਾਡੇ ਸਾਰੇ ਕਾਰਜ ਰਾਸ ਹੋ ਜਾਂਦੇ ਆ। ਮੈਂ ਸੱਚੇ ਪਾਤਸ਼ਾਹ ਚਰਨਾਂ ਦੇ ਵਿੱਚ ਅਖੀਰ ਦੇ ਵਿੱਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਜੀ, ਸਾਨੂੰ ਉਸ ਸਾਹਿਬਜ਼ਾਦਿਆਂ ਦੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਕਸ਼ੇ ਕਦਮਾਂ ਤੇ ਚੱਲਣ ਦਾ ਬਲ ਬਖਸ਼ੋ, ਤਾਂ ਜੋ ਸਾਡੇ ਬੱਚੇ ਸਿੱਖੀ ਨਾਲ ਜੁੜਨ, ਨਸ਼ੇ ਤਿਆਗਣ, ਜਿਹੜਾ ਪੰਜਾਬ ਆ, ਸਾਡੀ ਪੰਜਾਬੀਅਤ ਬਚ ਸਕੇ, ਪੰਜਾਬ ਬਚ ਸਕੇ ਨਸ਼ਿਆਂ ਦੇ ਵਿੱਚ ਰੁੜ੍ਹ ਰਿਹਾ ਜਿਹੜਾ। ਆਪ ਹੀ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਸਾਡੇ ਸਾਰਿਆਂ ਤੇ ਔਰ ਸਿੱਖੀ ਨਾਲ ਜੁੜਨ ਦਾ ਬਲ ਬਖਸ਼ੋ ਸੱਚੇ ਪਾਤਸ਼ਾਹ ਜੀ। ਮੈਂ ਅਖੀਰ ਦੇ ਵਿੱਚ ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ ਔਰ ਮੈਂ ਕੁਝ ਦਿਨ ਪਹਿਲਾਂ ਜਦੋਂ ਬਾਬਾ ਜੀ ਸਾਧੂ ਸਿੰਘ ਦਾ ਭੋਗ ਤੇ ਹੋਈ ਸੀ, ਮੈਨੂੰ ਇੱਕ ਸੇਵਾ ਲੱਗੀ ਸੀ, ਮੈਨੂੰ ਹੁਕਮ ਹੋਇਆ ਸੀ ਨਗਰ ਵੱਲੋਂ ਕਿ ਉਹਨਾਂ ਦੀ ਯਾਦ ਵਿੱਚ ਕੁਛ ਨਾ ਕੁਛ ਕੀਤਾ ਜਾਵੇ। ਮੈਂ ਸੱਚੇ ਪਾਤਸ਼ਾਹ ਦੇ ਸਨਮੁਖ ਹੋ ਕੇ, ਸੱਚੇ ਪਾਤਸ਼ਾਹ, ਮੈਂ ਕਿਹਾ ਜਿੰਨੀ ਕੁ ਸੇਵਾ ਤੁਸੀਂ ਲੈਣੀ ਹੈ, ਤੁਸੀਂ ਆਪ ਲੈਣੀ ਹੈ। ਤੇ ਮੈਂ ਉਸੇ ਸਮੇਂ ਇੱਥੇ ਕਹਿ ਕੇ ਗਿਆ ਸੀਗਾ ਤੇ ਉਹ 1 ਲੱਖ ਰੁਪਈਆ ਬਾਪੂ ਸਾਧੂ ਸਿੰਘ ਦੀ ਯਾਦ ਵਿੱਚ ਲਾਇਬ੍ਰੇਰੀ ਵਾਸਤੇ ਔਰ ਹਾਰਮੋਨੀਅਮ, ਬੱਚਿਆਂ ਦੇ ਗੱਤਕਾ ਲਈ ਸਮਾਨ ਔਰ ਹੋਰ ਵੀ ਕੁਛ, ਜਿਹੜਾ ਵੀ ਕੁਛ ਤੁਸੀਂ ਉਹ ਹੁਕਮ ਕੀਤਾ ਸੀ, ਉਹ ਸਾਰਾ ਪ੍ਰਵਾਨ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂ ਧੰਨਵਾਦ ਕਰਦਾ ਜੀ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ, ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਨਿੱਕੀ ਜਿਹੀ ਬੇਨਤੀ ਨੂੰ ਪ੍ਰਵਾਨ ਕੀਤਾ। ਤੁਹਾਡਾ ਮੈਂ ਅਖੀਰ ਦੇ ਵਿੱਚ ਮੈਂ ਖਿਮਾ ਦਾ ਜਾਚਕ ਵੀ ਹਾਂ ਔਰ ਮੈਂ ਬੇਨਤੀ ਵੀ ਕਰਦਾ ਕਿ ਕੋਈ ਵੀ ਕਿਸੇ ਵੀ ਕਿਸਮ ਦਾ ਬੱਚਿਆਂ ਲਈ ਸਮਾਨ ਤੁਹਾਨੂੰ ਚਾਹੀਦਾ ਹੈ, ਕੋਈ ਗੁਟਕਾ ਸਾਹਿਬ ਜਾਂ ਹੋਰ ਵੀ ਲਿਟਰੇਚਰ, ਕਿਤਾਬਾਂ ਚਾਹੀਦਾ ਹੈ, ਮੈਨੂੰ ਹੁਕਮ ਕਰਿਆ ਕਰੋ ਔਰ ਮੈਂ ਬਹੁਤ ਜਲਦੀ ਅਸੀਂ ਲਿਆ ਕੇ ਦੇਵਾਂਗੇ। ਔਰ ਮੈਂ ਅਖੀਰ ਦੇ ਵਿੱਚ ਸੱਚੇ ਪਾਤਸ਼ਾਹ ਚਰਨਾਂ ਦੀ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਜੀ ਸਾਰਿਆਂ ਦੇ ਸਿਰ ਤੇ ਸੁਮੱਤ ਭਰਿਆ ਹੱਥ ਬਖਸ਼ੋ ਔਰ ਸਾਰਿਆਂ ਨੂੰ ਸਿੱਖੀ ਜੀਵਨ ਆਪ ਦੇ ਲੜ ਲਾ ਕੇ ਸਾਨੂੰ ਤੁਰਨ ਦਾ ਬਲ ਬਖਸ਼ੋ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਂਵਾਕ ਅਨੁਸਾਰ ਅੱਜ ਆਪਾਂ ਬੜੇ ਹੀ ਖੁਸ਼ੀ ਭਰੇ ਸਮੇਂ ਤੇ ਇਕੱਤਰ ਹੋਏ ਹਾਂ, ਜਦੋਂ ਕਿ ਪਰਮਾਤਮਾ ਦੀ ਅਪਾਰ ਕਿਰਪਾ ਦੁਆਰਾ ਔਰ ਸਮੁੱਚੀ ਸੰਗਤ ਦੇ ਸਹਿਯੋਗ ਸਦਕਾ ਪਿਛਲੇ ਦਿਨੀਂ ਹੋਈਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਤੁਹਾਡੇ ਸਹਿਯੋਗ ਸਦਕਾ ਸਰਦਾਰ ਬੋਹੜ ਸਿੰਘ ਜੀ ਨੂੰ ਆਪਾਂ ਜ਼ੋਨ ਠੱਠੀ ਭਾਈ ਤੋਂ ਬਲਾਕ ਸੰਮਤੀ ਦਾ ਮੈਂਬਰ ਚੁਣਿਆ। ਔਰ ਇਹ ਖੁਸ਼ੀਆਂ ਭਰੇ ਸਮੇਂ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਦੁਆਰਾ ਹੀ ਪ੍ਰਾਪਤ ਹੁੰਦੇ ਨੇ। ਔਰ ਇਸ ਜ਼ੋਨ ਦੇ ਵਿੱਚ ਤਿੰਨ ਨਗਰ ਆਉਂਦੇ ਸੀ, ਜਿਨ੍ਹਾਂ ਦੇ ਵਿੱਚ ਠੱਠੀ ਭਾਈ, ਮੌੜ ਨੌਬਾਦ ਔਰ ਚੀਦਾ। ਮੈਂ ਆਪਣੀ ਤਰਫੋਂ ਔਰ ਸਰਦਾਰ ਬੋਹੜ ਸਿੰਘ ਜੀ ਔਰ ਸਮੁੱਚੇ ਪਰਿਵਾਰ ਦੀ ਤਰਫੋਂ ਸਮੁੱਚੇ ਤਿੰਨਾਂ ਨਗਰਾਂ ਦੀ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਇਲੈਕਸ਼ਨ ਦੇ ਸਮੇਂ ਆਪਣੀ ਵੋਟ ਦੁਆਰਾ ਔਰ ਸਪੋਰਟ ਦੁਆਰਾ ਇਸ ਕਾਮਯਾਬੀ ਨੂੰ ਸਫਲ ਹੋਣ ਵਾਸਤੇ ਬਹੁਤ ਹੀ ਵੱਡਾ ਸਹਿਯੋਗ ਦਿੱਤਾ ਹੈ। ਉੱਥੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਜੋ ਸਰਦਾਰ ਬੋਹੜ ਸਿੰਘ ਦੇ ਉੱਪਰ ਇਹ ਜ਼ਿੰਮੇਵਾਰੀ ਪਾਈ ਹੈ, ਪਰਮਾਤਮਾ ਉਹਨਾਂ ਨੂੰ ਬਲ ਬਖਸ਼ੇ ਕਿ ਉਹ ਇਸ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾ ਸਕਣ। ਔਰ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਇਸ ਜਿੱਤ ਤੇ ਜਿੱਥੇ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਉੱਥੇ ਆਈ ਹੋਈ ਸਮੁੱਚੀ ਸੰਗਤ ਦਾ ਸਤਿਕਾਰਯੋਗ ਮਾਤਾ ਜੀ ਦੀ ਤਰਫੋਂ, ਸਰਦਾਰ ਬੋਹੜ ਸਿੰਘ ਜੀ ਦੀ ਤਰਫੋਂ ਔਰ ਸਰਦਾਰ ਰਾਜਪਾਲ ਸਿੰਘ ਜੀ ਅਤੇ ਸਮੁੱਚੇ ਪਰਿਵਾਰ ਦੀ ਤਰਫੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਹੜਾ ਕਿ ਤੁਸੀਂ ਸਮੁੱਚੀ ਸੰਗਤ ਨੇ ਇਸ ਖੁਸ਼ੀ ਭਰੇ ਸਮੇਂ ਨੂੰ ਚਾਰ ਚੰਨ ਲਾਉਣ ਲਈ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪਹੁੰਚੇ ਹੋ। ਅੰਤ ਵਿੱਚ ਪਿੰਡ ਮੌੜ ਨੌਬਾਦ ਤੋਂ ਜਥੇਦਾਰ ਹਰਮੇਲ ਸਿੰਘ ਜੀ ਮੌੜ, ਸਾਬਕਾ ਚੇਅਰਮੈਨ ਸਰਦਾਰ ਬੂਟਾ ਸਿੰਘ ਜੀ ਖਾਲਸਾ ਔਰ ਉਹਨਾਂ ਦੇ ਨਾਲ ਆਈ ਹੋਈ ਸਮੁੱਚੀ ਸੰਗਤ ਔਰ ਨਗਰ ਚੀਦਾ ਤੋਂ ਸਰਦਾਰ ਕੁਲਜੀਤ ਸਿੰਘ ਜੀ ਨੰਬਰਦਾਰ ਔਰ ਉਹਨਾਂ ਨਾਲ ਆਈ ਹੋਈ ਸਮੁੱਚੀ ਸੰਗਤ ਔਰ ਇਸ ਸਮੇਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਸਮੁੱਚੀ ਸੰਗਤ ਦਾ ਪਰਿਵਾਰ ਦੀ ਤਰਫੋਂ ਬਹੁਤ ਬਹੁਤ ਧੰਨਵਾਦ। ਇੰਨੇ ਸ਼ਬਦ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਈ।